ਜੋ ਸਰਕਾਰੀ ਮਤਾ ਪੇਸ਼ ਕਰਨ ਲਈ ਮੈਂ ਨੋਟਿਸ ਦਿੱਤਾ ਸੀ ਉਹ ਸਰਕਾਰੀ ਮਤਾ ਕਾਫੀ ਲੰਬਾ ਹੈ ਜੇ ਆਪ ਜੀ ਦੀ ਆਗਿਆ ਹੋਵੇ ਮੈਂ ਇਸ ਮਤੇ ਨੂੰ ਸੰਖੇਪ ਵਿੱਚ ਸੋਧ ਅਨਸਾਰ ਪੇਸ਼ ਕਰਨਾ ਚਾਹੁੰਦਾ ਹਾਂ ਅਲਾਉਡ ਮਾਨਯੋਗ ਸਪੀਕਰ ਸਾਹਿਬ ਮੈਂ ਪ੍ਰਸਤਾਵ ਪੇਸ਼ ਕਰਦਾ ਹਾਂ ਕਿ ਬੜਾਈ ਖਤਰਨਾਕ ਬੜਾ ਹੀ ਲੋਕ ਮਾਰੂ ਜੋ ਇੱਕ ਕਾਨੂੰਨ ਕੇਂਦਰ ਚ ਰਾਜ ਕਰਦੀ ਸਰਕਾਰ ਭਾਜਪਾ ਸਰਕਾਰ ਜੋ ਮਨਰੇਗਾ ਨੂੰ ਪੂਰਨ ਤੌਰ ਤੇ ਸਮਾਪਤ ਕਰਨ ਦਾ ਲੈ ਕੇ ਆਈ ਹੈ ਇਹ ਕਹਿਣਗੇ ਜੀ ਨਹੀਂ ਅਸੀਂ ਐ ਨਹੀਂ ਐ ਕੀਤਾ ਪਰ ਸਚਾਈ ਇਹ ਹੈ ਕਿ ਮਨਰੇਗਾ ਨੂੰ ਪੂਰਨ ਤੌਰ ਤੇ ਇਹ ਖਤਮ ਕਰਨ ਦਾ ਜੋ ਕਾਨੂੰਨ ਲੈ ਕੇ ਆਈ ਹੈ ਇਹ ਉਹਦੇ ਵਿਰੁੱਧ ਪ੍ਰਸਤਾਵ ਹੈ ਜਿਹਨੂੰ ਮੈਂ ਸ਼ੁਰੂ ਕਰਨ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਮਨਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਤ ਮਜ਼ਦੂਰਾਂ ਨੂੰ ਦਲਤ ਪਰਿਵਾਰਾਂ ਨੂੰ ਅਤੇ ਗਰੀਬ ਦਲਤ ਭਾਈਚਾਰੇ ਦੀ ਰੋਜੀ ਰੋਟੀ ਨੂੰ ਖੋਹ ਲਿਆ ਹੈ ਇੱਕ ਜਾਣਬੁੱਝ ਕੇ ਕੀਤੀ ਗਈ ਅਤੇ ਖਤਰਨਾਕ ਸਾਜ਼ਿਸ਼ ਹੈ ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਮਨਰੇਗਾ ਹੀ ਨਹੀਂ ਖੋਇਆ ਇਸ ਨੇ ਦਲਤ ਮਜ਼ਦੂਰ ਦੇ ਮੂੰਹੋਂ ਰੋਟੀ ਵੀ ਖੋ ਲਈ ਹੈ ਇਹ ਸਦਨ ਮੰਨਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਨੇ ਸਿਰਫ ਇੱਕ ਸਰਕਾਰੀ ਰੋਜ਼ਨਾ ਨੂੰ ਹੀ ਤਬਾਹ ਨਹੀਂ ਕੀਤਾ ਇਸ ਨੇ ਦੇਸ਼ ਦੇ ਦਲਤ ਮਜ਼ਦੂਰਾ ਦੇ ਜਿਉਂਦੇ ਰਹਿਣ ਦੇ ਹੱਕ ਨੂੰ ਵੀ ਤਬਾਹ ਕਰ ਦਿੱਤਾ ਹੈ ਮਰ ਰੇਗਾ ਦੇਸ਼ ਦੇ ਲੱਖਾਂ ਦਲਤਾਂ ਦੇ ਅਤੇ ਗਰੀਬ ਦਲਤ ਪਰਿਵਾਰਾਂ ਲਈ ਇੱਕ ਸਮੇਂ ਦੀ ਰੋਟੀ ਲਈ ਆਖਰੀ ਸਹਾਰਾ ਸੀ ਇਹ ਉਹ ਪ੍ਰਣਾਲੀ ਸੀ ਜਿਸ ਨੇ ਦਲਤ ਮਜ਼ਦੂਰਾਂ ਨੂੰ ਆਪਣੇ ਪਿੰਡਾਂ ਵਿੱਚ ਰਹਿਣ ਸਖਤ ਮਿਹਨਤ ਨਾਲ ਆਪਣੀ ਰੋਜੀ ਰੋਟੀ ਕਮਾਉਣ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਅਤੇ ਸਨਮਾਨ ਨਾਲ ਜ਼ਿੰਦਗੀ ਜਿਉਣ ਦੀ ਆਗਿਆ ਦਿੱਤੀ ਸੀ ਅਮਰੀਕਾ ਨੂੰ ਖਤਮ ਕਰਨਾ ਯੋਜਨਾ ਨੂੰ ਲਾਗੂ ਕਰਨ ਦਾ ਫੈਸਲਾ ਨਹੀਂ ਸਗੋਂ ਦਲਤ ਵਿਰੋਧੀ ਸੋਚਦਾ ਇਹ ਐਲਾਨ ਹੈ ਮਰੇਗਾ ਨੂੰ ਖਤਮ ਕਰਕੇ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਤ ਮਜ਼ਦੂਰਾਂ ਤੋਂ ਕੰਮ ਖੋ ਲਿਆ ਹੈ ਦਲਤ ਬੱਚਿਆਂ ਤੋਂ ਸਿੱਖਿਆ ਦਾ ਅਧਿਕਾਰ ਖੋ ਲਿਆ ਹੈ ਅਤੇ ਦਲਤ ਪਰਿਵਾਰਾਂ ਦੇ ਰਸੋਈ ਦੇ ਚੁੱਲ੍ਹੇ ਬੁਝਾ ਦਿੱਤੇ ਹਨ ਦਲਤਾਂ ਦੇ ਰਸੋਈ ਦੇ ਚੁੱਲ੍ਹੇ ਬੁਝਾਉਣ ਵਾਲੀ ਕੇਂਦਰ ਸਰਕਾਰ ਦਲਤਾਂ ਤੋਂ ਵੋਟਾਂ ਮੰਗਣ ਦਾ ਅਧਿਕਾਰ ਨੈਤਿਕ ਤੌਰ ਤੇ ਗਵਾ ਚੁੱਕੀ ਹੈ ਇਹ ਸਦਨ ਸਪਸ਼ਟ ਤੌਰ ਤੇ ਦਰਜ ਕਰਦਾ ਹੈ ਕਿ ਭਾਜਪਾ ਦੀ ਕੇਂਦਰੀ ਸਰਕਾਰ ਦੀਆਂ ਨੀਤੀਆਂ 100% ਦਲਤ ਵਿਰੋਧੀ ਹਨ ਭਾਜਪਾ ਦੀ ਕੇਂਦਰੀ ਸਰਕਾਰ ਦੇ ਫੈਸਲੇ बार-बार ਸਾਬਤ ਕਰਦੇ ਹਨ ਕਿ ਭਾਜਪਾ ਦਲਤਾਂ ਨੂੰ ਨਫ਼ਰਤ ਕਰਦੀ ਹੈ ਅਤੇ ਉਹਨਾਂ ਨੂੰ ਹਾਸ਼ੀਏ ਤੇ ਧੱਕਣਾ ਚਾਹੁੰਦੀ ਹੈ ਮਨਰੇਗਾ ਤੇ ਹਮਲਾ ਕਰਨਾ ਅਸਲ ਵਿੱਚ ਦਲਤਾ ਦੀ ਇੱਜ਼ਤ ਅਤੇ ਹੋਣ ਤੇ ਹਮਲਾ ਕਰਨ ਦੇ ਬਰਾਬਰ ਹੈ ਇਹ ਸਦਨ ਇਹ ਵੀ ਕਹਿੰਦਾ ਹੈ ਕਿ ਜੋ ਸਰਕਾਰ ਪਿੰਡਾਂ ਵਿੱਚ ਦਲਤਾਂ ਨੂੰ ਕੰਮ ਨਹੀਂ ਦਿੰਦੀ ਉਹਨਾਂ ਨੂੰ ਸ਼ਹਿਰੀ ਝੁੱਗੀਆਂ ਝੌਂਪੜੀਆਂ ਵਿੱਚ ਧੱਕਦੀ ਹੈ ਅੱਜ ਭਾਜਪਾ ਦੀ ਕੇਂਦਰੀ ਸਰਕਾਰ ਨੇ ਦਲਤ ਮਜ਼ਦੂਰਾ ਅਤੇ ਗਰੀਬ ਦਲਤ ਪਰਿਵਾਰਾਂ ਤੋਂ ਵੋਟਾਂ ਮੰਗਣ ਦਾ ਨੈਤਿਕ ਅਧਿਕਾਰ ਖੋਲਿਆ ਹੈ ਇੱਕ ਅਜਿਹੀ ਸਰਕਾਰ ਜਿਸ ਨੂੰ ਦਲਤਾਂ ਦੀ ਰੋਜ਼ੀ ਰੋਟੀ ਦੀ ਕੋਈ ਪਰਵਾਹ ਨਹੀਂ ਹੈ ਉਸਦੇ ਦਲਤ ਵੋਟਾਂ ਲਈ ਕੋਈ ਨੈਤਿਕ ਮੰਗ ਵੀ ਹੋਣੀ ਨਹੀਂ ਚਾਹੀਦੀ ਹੁਣ ਇਹ ਸਦਨ ਇਹ ਵੀ ਨੋਟ ਕਰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਸ ਪੂਰੇ ਮੁੱਦੇ ਤੇ ਪੂਰਨ ਤੌਰ ਤੇ ਚੁੱਪੀ ਬਣਾਈ ਹੋਈ ਹੈ ਇਹ ਚੁੱਪੀ ਇਸ ਗੱਲ ਲਈ ਕਿ ਕਿਉਂਕਿ 2027 ਵਿੱਚ ਭਾਜਪਾ ਨਾਲ ਆਪਣਾ ਗੱਠ ਜੋੜ ਦੁਬਾਰਾ ਸਥਾਪਿਤ ਕਰਨ ਦੀ ਉਮੀਦ ਕਰਦੇ ਹਨ ਭਾਵੇਂ ਦਲਤਾਂ ਨੂੰ ਇਸ ਦੀ ਕੀਮਤ ਚੁਕਾਣੀ ਪੈ ਜਾਵੇ ਦਲਤਾਂ ਦੇ ਵਿਰੁੱਧ ਫੈਸਲਿਆਂ ਦੇ ਚੁੱਪ ਰਹਿਣ ਦਾ ਇੱਕ ਅਪਰਾਧ ਮੰਨਿਆ ਜਾਊਗਾ ਇਸ ਲਈ ਇਹ ਸਦਨ ਸਫਾਰਿਸ਼ ਕਰਦਾ ਹੈ ਕਿ ਰਾਜ ਸਰਕਾਰ ਭਾਜਪਾ ਦੀ ਕੇਂਦਰੀ ਸਰਕਾਰ ਤੋਂ ਮੰਗ ਕਰੇ ਕਿ ਮਨਰੇਗਾ ਨੂੰ ਖਤਮ ਕਰਨ ਦੇ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ ਮਨਰੇਗਾ ਨੂੰ ਪੂਰੀ ਤਰ੍ਹਾਂ ਇਸ ਤੇ ਅਸਲ ਅਧਿਕਾਰ ਆਧਾਰਤ ਰੂਪ ਵਿੱਚ ਬਹਾਲ ਕੀਤਾ ਜਾਵੇ ਅਤੇ ਦੇਸ਼ ਭਰ ਦੇ ਦਲਤ ਮਜ਼ਦੂਰ ਅਤੇ ਗਰੀਬ ਦਲਤ ਪਰਿਵਾਰਾਂ ਲਈ ਕੰਮ ਅਤੇ ਉਜਰਤ ਦੀ ਗਰੰਟੀ ਯਕੀਨੀ ਬਣਾਈ ਜਾਵੇ ਪੰਜਾਬ ਵਿਧਾਨ ਸਭਾ ਦਲਤਾਂ ਅਤੇ ਗਰੀਬ ਮਜ਼ਦੂਰਾਂ ਦੇ ਨਾਲ ਮਜਬੂਤੀ ਨਾਲ ਖੜੀ ਹੈ ਮਾਨਯੋਗ ਸਪੀਕਰ ਸਾਹਿਬ ਮੈਂ ਇੱਕ ਗੱਲ ਹੋਰ ਹੋਰ ਐਡ ਕਰਨੀ ਚਾਹੁੰਦਾ ਇੱਕ ਮਿੰਟ ਇੱਕ ਮਿੰਟ ਜੀ ਤੁਹਾਡਾ ਮਤ ਆ ਗਿਆ ਪ੍ਰਸਤਾਵ ਪੇਸ਼ ਕੀਤਾ ਗਿਆ ਅਤੇ ਪੜ੍ਹਿਆ ਗਿਆ ਸਮਝਿਆ ਜਾਵੇ ਜੀ ਮੰਤਰੀ ਜੀ ਮਾਨਯੋਗ ਇਹਨਾਂ ਨੂੰ ਗੱਲ ਕਰ ਲੈਣੇ ਫਿਰ ਤੁਹਾਨੂੰ ਮਾਨਯੋਗ ਸਪੀਕਰ ਸਾਹਿਬ ਬੜਾ ਨਾ ਹੈਗਾ ਮੈਂ ਟਾਈਮ ਵੀ ਦੱਸ ਦਿੰਦਾ ਜੀ ਇੱਕ ਬੜਾ ਹੋਰ ਇਹਦੇ ਨਾਲ ਜੁੜਿਆ ਹੋਇਆ ਸੀਰੀਅਸ ਮੈਟਰ ਹੈ ਜਦੋਂ ਪੂਰੇ ਪੰਜਾਬ ਦੇ ਅੰਦਰੋਂ ਅਸੀਂ ਇਕੱਲੇ ਇਕੱਲੇ ਹਲਕੇ ਦੇ ਵਿੱਚੋਂ ਸਾਡੇ ਦਲਤਾਂ ਦੀ ਆਵਾਜ਼ ਲਿਖਤੀ ਰੂਪ ਚ ਪ੍ਰਧਾਨ ਮੰਤਰੀ ਦੇ ਨਾਂ ਤੇ ਇੱਕ ਚਿੱਠੀਆਂ ਲੈ ਕੇ ਗੁਹਾਰ ਲੈ ਕੇ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਪਵਿੱਤਰ ਵਿਧਾਨ ਸਭਾ ਕੰਨੀ ਨੂੰ ਵੱਧਦੇ ਆ ਰਹੇ ਸੀ ਮੈਨੂੰ ਬਾਹਰ بڑے ਜ਼ਿੰਮੇਵਾਰ ਪੱਤਰਕਾਰਾਂ ਨੇ ਇੱਕ ਸਵਾਲ ਪੁੱਛਿਆ ਉਹ ਸਵਾਲ ਕੀ ਸੀ ਕਹਿੰਦੇ ਜੀ ਅੱਜ ਕਾਂਗਰਸ ਪਾਰਟੀ ਦੇ ਆਹਲਾ ਲੀਡਰ ਇੱਕ ਇਲਜ਼ਾਮ ਲਾ ਰਹੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕਿ ਅੱਜ ਦਾ ਸੈਸ਼ਨ ਬੇਮੈਨੇ ਆ ਤੇ ਪੈਸੇ ਦੀ ਬਰਬਾਦੀ ਹੈ ਸਰ ਕਿੱਡੀ ਸ਼ਰਮਨਾਕ ਗੱਲ ਹੈ ਮੈਂ ਅੱਜ ਪੰਜਾਬ ਦੇ ਵਿੱਚ ਬੈਠੇ ਜਿਹੜੇ ਵੀ ਲੋਕ ਅੱਜ ਸੁਣਦੇ ਨੇ ਮੈਂ ਅੱਜ ਕਾਂਗਰਸ ਵਾਲੇ ਪਾਸੇ ਜਿਹੜੇ ਸਾਡੇ ਲੀਡਰ ਬੈਠੇ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਇੱਕ ਪਾਸੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਐਡੇ ਸੀਰੀਅਸ ਮੈਟਰ ਨੂੰ ਨੈਸ਼ਨਲ ਲੈਵਲ ਤੇ ਟੇਕ ਅਪ ਕਰ ਰਹੀ ਹੈ ਕਿ ਸਾਡੇ ਦਲਤਾਂ ਦੇ ਜਿਹੜੇ ਚੁੱਲਿਆਂ ਦੀ ਅੱਗ ਬੁਝ ਨਾ ਜਾਵੇ ਆਸੀਂ ਇਹਦਾ ਵਿਰੋਧ ਕਰਨ ਦੀ ਰੈਜ਼ੋਲੂਸ਼ਨ ਲੈ ਕੇ ਆ ਰਹੇ ਨੇ ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੇ ਆਧਾ ਜਿਹੜੇ ਲੀਡਰ ਸਾਹਿਬਾਨ ਨੇ ਅੱਜ ਦੇ ਇਸ ਸਤ ਤ ਨੂੰ ਪੈਸੇ ਦੀ ਬਰਬਾਦੀ ਦੱਸਦੇ ਨੇ ਇਹ ਪਹਿਲਾ ਇਸ ਗੱਲ ਨੂੰ ਅੱਜ ਪੂਰੇ ਪੰਜਾਬ 'ਚ ਕਲੀਅਰ ਕਰਨ ਕਿ ਇਸ ਸੈਸ਼ਨ ਦੇ ਹੱਕ 'ਚ ਨੇ ਜਾਂ ਬਿਰੋਚ 'ਚ ਨੇ ਜੇ ਹੱਕ 'ਚ ਨੇ ਫਿਰ ਇਹ ਜਿਹਨਾਂ ਨੇ ਜਿਹੜੇ ਲੀਡਰ ਔਨ ਰਿਕਾਰਡ ਆ ਜੇ ਦੇ ਕੇ ਆਏ ਨੇ ਬਿਆਨ ਕਿ ਪੈਸੇ ਦੀ ਬਰਬਾਦੀ ਆ ਆਪਣੀ ਮਾਫੀ ਮੰਗਣ ਇਸ ਪਵਿੱਤਰ ਸਦਨ 'ਚ ਤੇ ਜੇਕਰ ਇਹ ਕਹਿੰਦੇ ਨੇ ਪੈਸੇ ਦੀ ਬਰਬਾਦੀ ਹੈ ਫਿਰ ਇਹ ਛੜਿਆਵੇਂ ਕਬੂਲ ਕਰਨ ਕਿ ਜਿਹੜੇ ਦਲਤ ਵਰਗ ਦੇ ਉੱਤੇ ਇਹ ਹਮਲਾ ਹੋ ਰਿਹਾ ਹੈ ਦਲਤ ਵਰਗ ਦੇ ਉੱਤੇ ਜਿਹੜਾ ਹਮਲਾ ਹੋ ਰਿਹਾ ਹੈ ਫਿਰ ਇਹ ਕਬੂਲ ਕਰਨਾ ਕਿ ਅਸੀਂ ਭਾਜਪਾ ਦੀ ਕੇਂਦਰ ਦੀ ਜਿਹੜੀ ਸਰਕਾਰ ਭਾਜਪਾ ਜੋ ਇਹ ਕਾਲਾ ਕਾਨੂੰਨ ਲੈ ਕੇ ਆਈ ਹੈ ਅਸੀਂ ਉਹਦੇ ਨਾਲ ਰਲੇ ਹੋਏ ਨੇ ਇਹ ਗੱਲ ਕਲੀਅਰ ਕਰਨ ਜੀ ਥੈਂਕ ਯੂ ਮੈਂ ਹੁਣੇ ਇੱਕੋ ਮਿੰਟ ਮੈਨੂੰ ਅਨਾਉਂਸਮੈਂਟ ਇੱਕ ਅਨਾਉਂਸਮੈਂਟ ਕਰ ਲਿਆ ਤਾਂ ਫਿਰ ਤੁਸੀਂ ਬੋਲ ਲਵੋ ਅਨਾਉਂਸਮੈਂਟ ਕਰ ਦਿਓ ਮੈਂ ਕਰਨਾ ਜੀ ਜਿਹੜਾ ਅੱਜ ਦੀ ਡਿਸਕਸ਼ਨ ਲਈ 2 ਘੰਟੇ ਦਾ ਸਮਾਂ ਰੱਖਿਆ ਗਿਆ ਇਸ ਮਤੀ ਤੇ ਔਰ ਪਾਰਟੀ ਵਾਈਜ਼ ਜਿਹੜਾ ਉਹ ਟਾਈਮ ਹੈ ਉਹ ਪ੍ਰੋਪੋਰਸ਼ਨਲ ਹੈ